ਬੜਾ ਵੱਡਾ ਸੰਕਟ ਪੰਜਾਬ ਨੇ ਝੱਲਿਆ, ਪਰ ਪੰਜਾਬ ਨੂੰ ਸੰਕਟ ਝੱਲਣੇ ਆਉਂਦੇ ਨੇ। ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਟਰਾਲੀਆਂ ਲੈ ਕੇ ਤੁਰ ਪਏ, ਰਾਸ਼ਨ ਲੈ ਕੇ ਤੁਰ ਪਏ, ਤਰਪਾਲਾਂ ਲੈ ਕੇ ਤੁਰ ਪਏ, ਮੱਛਰਦਾਨੀਆਂ ਲੈ ਕੇ ਤੁਰ ਪਏ। ਜੋ ਜਿਹਨੂੰ ਲੱਗਿਆ ਕਿ ਹਾਂ ਆਪਾਂ ਆਹ ਲੈ ਚੱਲਦੇ ਹਾਂ, ਆਪਾਂ ਆਹ ਲੈ ਚੱਲਦੇ ਹਾਂ। ਮੈਂ ਖੁਦ ਵੀ ਉਹਨਾਂ ਪਿੰਡਾਂ 'ਚ ਉਦੋਂ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ, ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ। ਬਹੁਤ ਸਾਰੇ ਐਨ ਜੀ ਓਜ਼ ਨੇ, ਆਰਟਿਸਟਾਂ ਨੇ, ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ। ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕਿ ਅਸੀਂ ਤਾਂ ਬਗਾਨਿਆਂ ਨੂੰ ਨਹੀਂ ਭੁੱਖਾ ਮਰਨ ਦਿੰਦੇ, ਅਸੀਂ ਆਪਣਿਆਂ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ?